ਉਹਨਾਂ ਨੇ ਕਾਲ ਦਿੱਤੀ ਹੈ ਦਿੱਲੀ ਜਾਣ ਦੀ ਔਰ ਕਿਸਾਨ ਕਹਿੰਦੇ ਸਾਡੀਆਂ ਮੰਗਾਂ ਕੇਂਦਰ ਸਰਕਾਰ ਨੇ ਨਹੀਂ ਮੰਨੀਆਂ। ਸੈਂਕੜੇ ਟਰੈਕਟਰ ਟਰਾਲੀਆਂ ਦਿੱਲੀ ਦੇ ਬਾਰਡਰਾਂ ਵੱਲ ਨੂੰ ਕੂਚ ਕਰ ਰਹੀਆਂ ਨੇ ਔਰ ਦੱਸ ਦਈਏ ਕਿ ਕਿਸਾਨ ਵੀ ਇਸ ਵਾਰ ਪੂਰੀ ਤਿਆਰੀ ਦੇ ਨਾਲ ਆਏ ਆ, ਕਿਉਂਕਿ ਪਿਛਲੀ ਵਾਰ ਬੈਰੀਕੇਡ ਟੁੱਟ ਗਏ ਸੀ ਔਰ ਇਸ ਵਾਰ ਬੈਰੀਕੇਡ ਜਿਹੜੇ ਆ ਡਬਲ ਤੋਂ ਵੀ ਟ੍ਰਿਪਲ ਲੇਅਰਸ ਬਣਾ ਕੇ ਮਜ਼ਬੂਤ ਕਰ ਦਿੱਤਾ ਔਰ ਉੱਥੇ ਵੱਡੀਆਂ ਕਿੱਲਾਂ ਲਾ ਦਿੱਤੀਆਂ ਜਿਹੜੀਆਂ ਦਿੱਲੀ ਬਾਰਡਰ ਤੇ ਲੱਗੀਆਂ ਸੀ। ਪਰ ਕਿਸਾਨ ਵੀ ਪੂਰੀ ਤਿਆਰੀ ਦੇ ਨਾਲ ਆ। ਗੱਲਬਾਤ ਕਰਦੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਤੇ ਹੋਰ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਉਹ ਨਾਲ ਇਸ ਅੰਦੋਲਨ ਦੇ ਵਿੱਚ ਜਾ ਰਹੀਆਂ ਨੇ। ਗੱਲਬਾਤ ਕਰਦੇ ਆ। ਭਾਜੀ, ਸਭ ਤੋਂ ਪਹਿਲਾਂ ਤਾਂ ਇਹੋ ਜਾਣਨਾ ਚਾਹਾਂਗੇ ਉਤਸ਼ਾਹ ਕਿਹੋ ਜਿਹਾ, ਕਿਉਂਕਿ ਹੁਣ ਵੀ ਦੇਖ ਰਹੇ ਹਾਂ ਸੈਂਕੜੇ ਟਰੈਕਟਰ ਟਰਾਲੀਆਂ ਦੇ ਜਥੇ ਸੜਕਾਂ ਦੇ ਉੱਪਰ ਦੌੜਦੇ ਹੋਏ ਦਿੱਲੀ ਵੱਲ ਨੂੰ ਜਾਂਦੇ ਨਜ਼ਰ ਆ ਰਹੇ ਬਾਰਡਰਾਂ ਵੱਲ ਨੂੰ।
ਦੇਖੋ, ਤੁਸੀਂ ਉਤਸ਼ਾਹ ਦੀ ਜਿੱਥੇ ਗੱਲ ਕੀਤੀ ਆ, ਮੈਂ ਕਹਿੰਦਾ ਵੀ ਜਿੰਨਾ ਲੋਕਾਂ ਦੇ ਅੰਦਰ ਸੰਘਰਸ਼ ਦਾ ਜੀਵਨ ਹੁੰਦਾ ਹੈ, ਜਿਨ੍ਹਾਂ ਸੰਘਰਸ਼ 'ਚ ਬਿਤਾਇਆ ਹੁੰਦਾ ਹੈ ਜੀਵਨ, ਉਹਨਾਂ ਨੂੰ ਇਹ ਰੋਕਾਂ ਟੋਕਾਂ ਜਾਂ ਮੰਨ ਲਓ ਕਿਤੇ ਵੀ ਸੰਘਰਸ਼ ਕਰਨਾ ਹੈ, ਉਹਨਾਂ ਨੂੰ ਡਰ ਨਹੀਂ ਲੱਗਦਾ। ਅਸੀਂ ਸ਼ੁਰੂ ਤੋਂ ਕਰਕੇ ਤੁਰੇ ਸੀਗੇ ਵੀ ਸਾਡੀ ਜਿਹੜਾ ਰਸਤਾ ਆ, ਇੱਕ ਸਰਹੰਦ ਦੀਆਂ ਨੀਹਾਂ ਵੱਲ ਨੂੰ ਜਾਂਦਾ ਹੈ, ਇੱਕ ਚਮਕੌਰ ਸਾਹਿਬ ਦੀ ਗਲੀ ਵੱਲ ਨੂੰ ਜਾਂਦਾ ਹੈ। ਸਾਡੇ ਸੂਬੇ ਦੇ ਆਗੂ ਵੀ ਇਹੀ ਕਹਿੰਦੇ ਆ। ਤੇ ਅੱਜ ਅਸੀਂ ਰੁਕੇ ਵੀ ਫਤਿਹਗੜ੍ਹ ਸਾਹਿਬ ਆ, ਉਸੇ ਧਰਤੀ ਤੇ, ਤੇ ਇੱਥੋਂ ਅਸੀਂ ਸਵੇਰੇ ਰਵਾਨਗੀ ਕਰਨੀ ਆ ਦਿੱਲੀ ਵੱਲ ਨੂੰ। ਪਰ ਜਿਹੜੀਆਂ ਸਰਕਾਰ ਨੇ ਰੋਕਾਂ ਟੋਕਾਂ ਜਾਂ ਜੋ ਵੀ ਚੈਨਲ ਜਾਂ ਮੀਡੀਆ ਜਿਹੜੇ ਨੇ ਕਈ ਡਰਾ ਰਹੇ ਆ ਵੀ ਉੱਥੇ ਐਂ ਹੋ ਗਿਆ ਜੀ, ਉੱਥੇ ਜੈਂ ਹੋ ਗਿਆ, ਪਰ ਜਿੰਨੀਆਂ ਵੀ ਰੋਕਾਂ ਟੋਕਾਂ ਲਾਵੇ, ਮੈਂ ਕਹਿੰਦਾ ਵੀ ਜਿੱਥੇ ਕਿਸਾਨਾਂ ਦੇ ਏਡੇ ਤਕੜੇ ਜਹਾਜ਼ ਆਏ ਆ, ਟਰੈਕਟਰ, ਉਹਨਾਂ ਦੇ ਨਾਲ ਅਸੀਂ ਜਿਹੜੀਆਂ ਰੋਕਾਂ ਤੋੜਨੀਆਂ ਸੀ, ਸਾਡੇ ਕੋਲ ਆ ਜਿਹੜੇ ਜਹਾਜ਼ ਆ, ਇਹ ਵੀ ਜਥੇਬੰਦੀ ਦੇ ਵਿੱਚ ਆ ਗਏ ਆ।
ਤੇ ਹੈਡਰਾ
ਇੱਕ ਜਾਣ ਦਾ ਰਸਤਾ ਬਿਲਕੁਲ ਸਾਫ਼ ਕੀਤਾ ਜਾਊਗਾ। ਗੱਲ ਉਤਸ਼ਾਹ ਦੀ ਆ। ਅੱਜ ਜਥੇਬੰਦੀਆਂ ਪੂਰਾ ਜਿਹੜਾ ਫੋਰਮ ਆ ਪੰਜਾਬ ਤੇ ਪੰਜਾਬ ਦੇ ਨਾਲ ਜਿੰਨੇ ਵੀ ਸੂਬੇ ਆ ਭਾਰਤ ਦੇ ਵਿੱਚੋਂ, ਅੱਜ ਸਾਰੇ ਉਤਸ਼ਾਹ ਦੇ ਨਾਲ ਜਿਹੜੇ ਆ ਦਿੱਲੀ ਵੱਲ ਨੂੰ ਕੂਚ ਕਰ ਰਹੇ ਆ। ਜਦੋਂ ਕੱਲ ਨੂੰ 13 ਤਰੀਕ ਨੂੰ ਅਸੀਂ ਦਿੱਲੀ ਦੇ ਬਾਰਡਰਾਂ ਤੇ ਆਪਣੀਆਂ ਮੰਗਾਂ ਦੀ ਖਾਤਰ ਜੂਝਣਾ ਹੈ, ਤੇ ਜਿੱਥੇ ਕਰਨਾਟਕਾ ਤੇ ਕੇਰਲਾ, ਤਾਮਿਲਨਾਡੂ ਆ, ਉਹ ਲੋਕ ਪੈਦਲ ਮਾਰਚ ਕਰਨਗੇ। ਉੱਥੋਂ ਲੱਖਾਂ ਦੀ ਇਕੱਠ ਜਿਹੜਾ ਉਹਨਾਂ ਦੀ ਗਿਣਤੀ ਹੋਊਗੀ, ਉਹ ਪੈਦਲ ਮਾਰਚ ਕਰਨਗੇ ਤੇ ਕੂਚ ਦਿੱਲੀ ਵੱਲ ਨੂੰ ਕਰਨਗੇ। ਇੱਕ ਇਹ ਜਿਹੜਾ ਉਤਸ਼ਾਹ ਉਹਨਾਂ ਦੇ ਵਿੱਚ ਵੀ ਆ, ਜਿੱਥੇ ਪੰਜਾਬ ਨੂੰ ਇਹ ਕਹਿੰਦੇ ਸੀ ਵੀ ਖਾਲਿਸਤਾਨੀ ਆ, ਅੱਤਵਾਦੀ ਆਏ, ਇਹਨਾਂ ਨੂੰ ਬਾਹਰੋਂ ਪੈਸਾ ਆਉਂਦਾ। ਅਸੀਂ ਇਹ ਕਹਿੰਦੇ ਆ ਵੀ ਜੇ ਸਾਨੂੰ ਬਾਹਰੋਂ ਆਉਂਦਾ ਤਾਂ ਅੱਜ ਕੇਰਲਾ, ਕਰਨਾਟਕਾ ਵਾਲਿਆਂ ਨੂੰ ਕਿੱਥੋਂ ਆਉਂਦਾ? ਕਿਉਂਕਿ ਇੱਕ ਕਿਸਾਨਾਂ ਦੇ ਅੰਦਰ ਇੱਕ ਜੋਸ਼ ਆ, ਇੱਕ ਕਿਸਾਨਾਂ ਦੀ ਜਿਹੜੀ ਮੰਨ ਲਓ ਖੇਤੀ ਦੀ ਜਿਹੜੀ ਕਿਰਤ ਆ, ਉਹਨੂੰ ਖੋਹਣਾ ਵੱਡੀਆਂ ਸਰਕਾਰਾਂ ਤੇ ਜਾਂ ਇਹਦੇ ਨਾਲ ਕਾਰਪੋਰੇਟ ਜਗਤ ਜਿਹੜਾ, ਜਿਹਦੀ ਨੀਤੀ ਆ ਵੀ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਜਿੰਨੇ ਵੀ ਕਿਸਾਨ ਆ, ਇਹਨਾਂ ਨੂੰ ਸਾਫ਼ ਕਰਕੇ ਤੇ ਕਾਰਪੋਰੇਟ ਜਗਤ ਦੇ ਹਵਾਲੇ ਜ਼ਮੀਨਾਂ ਜਿਹੜੀਆਂ ਕੀਤੀਆਂ ਜਾਣ, ਪਰ ਇਹ ਇਦਾਂ ਨਹੀਂ ਹੋਊਗਾ।
ਕਿੰਨੀ ਕੁ ਤਿਆਰੀ ਕਰਕੇ ਆਏ ਹੋ ਤੁਸੀਂ ਇਸ ਵਾਰ?
ਤਿਆਰੀ ਦੀ ਜਿਹੜੀ ਤੁਸੀਂ ਗੱਲ ਆ, ਮੈਂ ਕਹਿੰਦਾ ਵੀ ਅਸੀਂ ਕੀ ਦੱਸਣਾ, ਤੁਸੀਂ ਆਪ ਹੀ ਝਾਤੀ ਮਾਰ ਲਓ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਇੱਥੇ ਟਰੈਕਟਰ ਟਰਾਲੀਆਂ
ਵੀ ਦਿਖਾਉਣੇ ਕਿਸ ਤਰ੍ਹਾਂ ਦੇ ਇੰਤਜ਼ਾਮ ਹੈ ਤਾਂ ਕਿ ਪਤਾ ਵੀ ਲੱਗੇ ਸਰਕਾਰ। ਤਾਂ ਇਹ ਕਿੰਨੇ ਟਰੈਕਟਰ ਟਰਾਲੀਆਂ ਬਾਈ ਜੀ ਹੁਣ ਇਸ ਥਾਂ ਤੇ ਪਹੁੰਚ?
ਦੇਖੋ ਜੀ, ਆ ਜਿਹੜਾ ਇਸ ਸਥਾਨ ਤੇ ਆਪਾਂ ਗੁਰਦਾਸਪੁਰ ਜ਼ਿਲ੍ਹਾ ਇਸ ਵੇਲੇ ਖੜਾ, ਜਿਹਦੇ ਨਾਲ ਹੁਸ਼ਿਆਰਪੁਰ ਆ, ਜਿਹੜਾ ਅੰਮ੍ਰਿਤਸਰ ਤਰਨਤਾਰਨ ਆ, ਉਹ ਸਾਡਾ ਅਗਲੇ ਬੰਨੇ ਚਲਾ ਗਿਆ ਪ੍ਰਾਜ।
ਜਿਹੜੇ ਆ ਦੂਜੀਆਂ ਸਾਡੀਆਂ ਜਥੇਬੰਦੀਆਂ ਸਾਡੇ ਨਾਲ ਸਤਿਕਾਰਯੋਗ ਆ, ਉਹ ਵੀ ਜਿਹੜੇ ਅਗਲੇ ਫੋਰਮ ਤੇ ਖੜੀਆਂ ਨੇ। ਬਾਕੀ ਖਾਣ ਦਾ ਜਿਹੜਾ ਸਾਡਾ ਰਾਸ਼ਨ ਪਾਣੀ ਆ, ਤੁਸੀਂ ਦੇਖ ਲਓ।
ਹੋਰ ਵੀ ਟਰਾਲੀਆਂ ਦੇਖੋ, ਇਧਰੋਂ ਐ ਲਾਈਨਾਂ ਬੱਝ ਬੱਝ ਕੇ ਆ ਰਹੀਆਂ। ਇਧਰੋਂ ਵੀ ਦੇਖੋ, ਇੱਕ ਟਰੈਕਟਰ ਹੋਰ ਆ ਗਿਆ, ਅਰਜਨ ਦੇ ਮਗਰ ਟਰਾਲੀ ਪਾਈ ਹੈ। ਇਸੇ ਤਰੀਕੇ ਨਾਲ, ਕਿਉਂਕਿ ਮੈਂ ਕਾਫੀ ਦੂਰੋਂ ਆਇਆ ਤਾਂ ਪਿੱਛੇ ਦੇਖਦਾ ਆਇਆ, ਤਾਂ ਬਹੁਤ ਦੂਰ ਤੱਕ ਇਸੇ ਤਰੀਕੇ ਨਾਲ ਟਰੈਕਟਰ ਟਰਾਲੀਆਂ ਆਉਂਦੀਆਂ ਹੋਈਆਂ ਨਜ਼ਰ ਆਈਆਂ। ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੋਵੇ ਜਾਂ ਸਿੱਧੂਪੁਰ ਹੋਵੇ ਜਾਂ ਵੱਖ-ਵੱਖ ਬਾਕੀ ਦੀਆਂ ਯੂਨੀਅਨਸ ਜਿਹੜੀਆਂ ਨੇ, ਉਹ ਲਗਾਤਾਰ ਪਹੁੰਚ ਰਹੀਆਂ। ਇਸ ਪਾਸੇ ਦੇਖੋ ਤੁਸੀਂ ਜਸ਼ਨ, ਇਸ ਪਾਸੇ ਵੀ ਦਿਖਾਓ। ਆ ਦੇਖੋ, ਰਜਾਈਆਂ ਦਾ ਇੰਤਜ਼ਾਮ ਪੂਰਾ ਕੀਤਾ ਹੋਇਆ, ਸਿਲੰਡਰ ਲੈ ਕੇ ਪਹੁੰਚ ਗਏ ਕਿਸਾਨ। ਔਰ ਇਧਰਲੇ ਬੰਨੇ ਦੇਖੋ ਜਰਾ, ਇਸ ਬੰਨੇ ਵੀ ਪੂਰਾ ਰਾਸ਼ਨ ਪਾਣੀ ਦਾ ਸਾਰਾ ਸਮਾਨ ਲੈ ਕੇ, ਪਿਛਲੀ ਵਾਰ ਵੀ ਸਾਰਾ ਸਮਾਨ ਜਿਹੜਾ ਲੈ ਕੇ ਪਹੁੰਚ ਰਿਹਾ, ਕਿਉਂਕਿ ਹਰਿਆਣੇ ਆ ਸਾਰਾ ਸਮਾਨ ਸੱਤਾ ਆਲੂਆਂ ਦੀ ਬੋਰੀ ਤੇ ਖਾਣ ਪੀਣ ਦਾ ਸਾਰਾ ਸਮਾਨ ਲੈ ਕੇ ਆਏ ਹੋ ਨਾਲ ਹੈ।
ਅਸੀਂ ਜੀ ਦੇਖੋ ਆਪਣਾ ਜਿਹੜਾ ਪ੍ਰਬੰਧ ਕਰਕੇ ਇੱਕ ਮਹੀਨੇ ਦਾ ਰਾਸ਼ਨ ਪਾਣੀ ਜਿਹੜਾ ਅਸੀਂ ਨਾਲ ਲੈ ਕੇ ਆਏ ਆ। ਸਾਨੂੰ ਇੰਨਾ ਪਤਾ ਹੈ ਕਿ ਬਾਬੇ ਨਾਨਕ ਦੀ ਇਹ ਧਰਤੀ ਆ, ਇੱਥੇ ਤੋੜ ਲੰਗਰ ਦੀ ਨਹੀਂ ਆਉਣੀ। ਇੱਥੇ ਲੰਗਰ ਅਸੀਂ ਕੱਲ ਦੇ ਤੁਰੇ ਆ, ਜਿਹੜਾ ਆਪਣਾ ਪਕਾਇਆ ਉਹ ਅਸੀਂ ਅਜੇ ਛਕਿਆ ਹੀ ਨਹੀਂ ਆ। ਮਤਲਬ ਸਾਨੂੰ ਰਸਤੇ ਦੇ ਵਿੱਚ ਲੰਗਰ ਚਾਹ ਪਾਣੀ ਜਿਹੜਾ ਉਹ ਸੰਗਤ ਵੱਲੋਂ ਹੀ ਮੁਹੱਈਆ ਕਰਾਇਆ ਗਿਆ ਲਾਗਲੇ ਲਾਗਲੇ ਪਿੰਡਾਂ ਚੋਂ। ਤੇ ਅਸੀਂ ਆ ਸਵੇਰੇ ਅਜੇ ਸੁੱਤੇ ਉੱਠੇ ਆ, ਫਗਵਾੜੇ ਖੜੇ ਸੀਗੇ ਤੇ ਫਗਵਾੜੇ ਲਾਗੋਂ ਜਿਹੜੇ ਪਿੰਡ ਦੇ ਲੋਕ ਆ ਕਿਰਤੀ, ਉਹਨਾਂ ਨੇ ਸਾਡੇ ਉੱਠਣ ਤੱਕ ਤਾਂ ਚਾਹ ਬਣਾ ਕੇ, ਅਸੀਂ ਰਾਤ ਆਏ ਆ ਤੇ ਸਵੇਰ ਨੂੰ ਚਾਹ ਸਾਡੇ ਜਿਹੜੀ ਉੱਥੇ ਹੀ ਕੋਲ ਸੀਗੀ, ਚਾਹ ਸਾਰਿਆਂ ਛਕੀ ਆ। ਉੱਥੇ ਬਾਬਿਆਂ ਨੇ ਮੁੜ ਕੇ ਬਾਅਦ ਦੇ ਵਿੱਚ ਚਾਹ ਪਕੌੜੇ ਦਾ ਲੰਗਰ ਆ, ਰਸਤੇ ਦੇ ਵਿੱਚ ਲੰਗਰ ਲੱਗੇ ਆ। ਕੋਈ ਗੱਲਬਾਤ ਨਹੀਂ ਇਹੋ ਜੀ। ਜਿਹੜਾ ਮਾਹੌਲ ਆ ਪਹਿਲੀ ਤਰ੍ਹਾਂ, ਜਿਹੜਾ ਮੋਰਚਾ ਸੀਗਾ ਪਹਿਲਾਂ, ਉਹਦੇ ਨਾਲੋਂ ਇਹ ਅੰਦੋਲਨ ਵੱਡਾ ਹੋਊਗਾ ਤੇ ਬਹੁਤ ਤਗੜਾ ਇਕੱਠ ਹੋਊਗਾ ਲੱਖਾਂ ਦਾ। ਇਹ ਗੱਲ ਨਹੀਂ ਆ ਵੀ ਆਪਾਂ ਪੰਜਾਬ ਦੀ ਕਰੀਏ, ਪੂਰੇ ਭਾਰਤ ਦੀ ਗੱਲ ਆ। ਇਹ ਪੂਰੇ ਭਾਰਤ ਦੇ ਵਿੱਚ ਐਮਐਸਪੀ ਗਰੰਟੀ ਸੋਧ ਕਾਨੂੰਨ ਬਣਾਇਆ ਜਾਊਗਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ।
ਆਓ ਜਰਾ, ਇੱਧਰ ਵੀ ਸਾਰਾ ਸਮਾਨ, ਬੈਗ, ਕੱਪੜਾ ਲੱਤਾ, ਸਾਰਾ ਸਮਾਨ, ਗੱਦੇ ਔਰ ਥੱਲੇ ਤਾਂ ਫਿਕਸ ਕੀਤਾ ਹੋਇਆ ਸਾਰਾ ਇੰਤਜ਼ਾਮ ਜਿਹੜਾ ਉਹ ਕਰਕੇ ਲਿਆਏ। ਤਾਂ ਥੱਲੇ ਦੇਖੋ, ਪਾਣੀ ਦੀਆਂ ਕੈਨੀਆਂ ਭਰੀਆਂ ਹੋਈਆਂ, ਰਾਸ਼ਨ ਪਾਣੀ ਦਾ ਸਾਰਾ ਸਮਾਨ ਕਿਸਾਨ ਥੱਲੇ ਲੈ ਕੇ ਆਏ ਆ। ਥੱਲੇ ਭੱਠੀਆਂ ਪਈਆਂ, ਸਭ ਕੁਝ ਇੰਤਜ਼ਾਮ ਕਰਕੇ ਲਿਆਏ ਆ ਪੱਕੇ ਤੌਰ ਤੇ। ਕਹਿੰਦੇ ਕਿ ਮਹੀਨੇ ਤੱਕ ਦਾ ਰਾਸ਼ਨ ਤਾਂ ਹੈਗਾ ਸਾਡੇ ਕੋਲੇ, ਔਰ ਜਿਹੜਾ ਲੰਗਰ ਤਿਆਰ ਕਰਕੇ ਲਿਆਏ ਸੀ ਉਹ ਨਹੀਂ ਛਕਿਆ ਜੇ, ਉਹ ਤਾਂ ਕਹਿੰਦੇ ਉਹੀ ਪੈਕ ਕਰਿਆ ਪਿਆ। ਰਾਹ ਦੇ ਵਿੱਚ ਹੀ ਬਹੁਤ ਸਾਰਾ ਲੋਕਾਂ ਨੇ ਪਿਆਰ ਦਿੱਤਾ। ਔਰ ਇਸ ਪਾਸੇ ਵੀ ਦੇਖੋ, ਇਧਰਲੇ ਬੰਨੇ ਵੀ। ਹਾਂਜੀ।
ਆਟੇ ਦੇ ਤੋੜੇ, ਚੌਲਾਂ ਦੇ ਤੋੜੇ, ਰਜਾਈਆਂ, ਬਿਸਤਰੇ, ਸਿਲੰਡਰ, ਵਿੱਚੇ ਤੇਲ ਵਾਲਾ can ਆ ਜੀ, ਕਿੱਟਾਂ ਭਰੀਆਂ ਹੋਈਆਂ ਸਾਰੀਆਂ, ਸਾਰਾ ਸਮਾਨ ਲੈ ਕੇ ਆਏ ਆ। ਘੱਟੋ ਘੱਟ 4-5 ਮਹੀਨੇ ਦਾ ਸਮਾਨ ਲੈ ਕੇ ਆਏ ਆ।
ਚਾਰ ਪੰਜ ਤਾਂ ਅੱਧੀ ਟਰਾਲੀ ਭਰੀ ਪਈ ਹੈ ਥੱਲੇ ਲਾ ਕੇ ਪੂਰਾ ਪਰਾਲੀ ਦੀਆਂ ਜਿਹੜੀਆਂ ਦੇਖ ਸਕਦੇ ਹੋ ਤੁਸੀਂ।
ਹਾਂਜੀ।
ਔਰ ਇਧਰਲੇ ਬੰਨੇ ਵੀ, ਇਸੇ ਪਾਸੇ ਸਾਰੇ ਬੰਨੇ ਇਸੇ ਤਰ੍ਹਾਂ ਦੇ ਇੰਤਜ਼ਾਮ ਨੇ। ਆ ਵੀ ਟਰਾਲੀ ਦੇਖੋ, ਉਹਦੇ ਵਿੱਚ ਕਹਿੰਦੇ ਖਾਣ ਪੀਣ ਦਾ ਸਾਰਾ ਸਮਾਨ ਆ, ਭੱਠੀਆਂ ਆ, ਡੀਜ਼ਲ ਨਾਲ ਲੈ ਕੇ ਜਾ ਰਹੇ ਹੋ ਐਤਕੀ ਫਿਰ?
ਹਾਂ, ਡੀਜ਼ਲ ਜਿਹੜੀ ਹਰਿਆਣਾ ਸਰਕਾਰ ਆ, ਜਿਵੇਂ ਕਾਲ ਆਈ ਸੀ ਕਿ ਵੀ ਉੱਥੋਂ
ਟਰਾਲੀ ਚ ਐ ਮੈਨੂੰ ਲੱਗਦਾ can ਭਰੇ ਹੋਏ ਆ ਤੁਸੀਂ ਹੈਂ?
ਹਾਂ, ਡੀਜ਼ਲ ਤੇ 50-50 ਲੀਟਰ ਦੇ ਆਪਣੇ
50 ਲੀਟਰ ਡੀਜ਼ਲ ਹਰੇਕ ਟਰਾਲੀ ਦੇ ਵਿੱਚ ਮਿਲ ਜੂ?
ਹਰੇਕ ਟਰਾਲੀ ਦੇ ਵਿੱਚ ਡੀਜ਼ਲ ਮਿਲੇਗਾ ਐਕਸਟਰਾ। ਟੈਂਕੀਆਂ ਟਰੈਕਟਰਾਂ ਦੀਆਂ ਫੁੱਲ ਨੇ। ਜੇ ਹਰਿਆਣੇ ਦੇ ਵਿੱਚ ਹਰਿਆਣੇ ਦੇ ਭਾਈਚਾਰ ਜਿਹੜੇ ਸਾਡੇ ਵੀਰ ਆ ਕਿਸਾਨ, ਉਹਨਾਂ ਨੂੰ ਟਰੈਕਟਰਾਂ 'ਚ ਡੀਜ਼ਲ ਪਾਉਣ ਲਈ ਨਾ ਮਿਲਿਆ ਤੇ ਆਪਣੇ ਕੋਲੋਂ ਡੀਜ਼ਲ ਉਹਨਾਂ ਦੇ ਟਰੈਕਟਰਾਂ 'ਚ ਪਾਵਾਂਗੇ, ਨਾਲ ਲੈ ਕੇ ਜਾਵਾਂਗੇ ਦਿੱਲੀ ਤੱਕ। ਇਸੇ ਤਰ੍ਹਾਂ ਹੀ ਇਹ ਆਪਣੀਆਂ ਗੱਡੀਆਂ ਆਈਆਂ ਬਾਬਿਆਂ ਦੀਆਂ ਨਾਲ।
ਤਾਂ ਇੱਕ ਵਾਰ ਆ ਦਿਖਾ ਵੀ ਦਈਏ ਜਰਾ। ਆ ਦੇਖੋ, ਇੱਧਰ ਟਰੈਕਟਰ ਟਰਾਲੀਆਂ ਦੂਰ ਤੱਕ ਖੜੇ ਆ ਇਸ ਪਾਸੇ ਵੀ, ਔਰ ਹੋਰ ਵੀ ਲੰਬੀ ਲਾਈਨ ਲੱਗੀ ਹੋਈ ਟਰੈਕਟਰ ਟਰਾਲੀਆਂ ਦੀ ਆਉਂਦੀ ਹੋਈ ਨਜ਼ਰ ਵੀ ਆ ਰਹੀ ਹੈ। ਤਾਂ ਲਗਾਤਾਰ ਅਗਲੇ ਬੰਨੇ ਇਧਰੋਂ ਵੀ ਚੱਲ ਕੇ ਦਿਖਾਉਂਦੇ ਆ, ਕਿਉਂਕਿ ਬਹੁਤ ਸਾਰੇ ਟਰੈਕਟਰ ਸਾਹਮਣੇ ਪੁਲ ਦੇ ਉੱਪਰੋਂ, ਜੇ ਜਸ਼ਨ ਕੈਮਰਾ ਮੂਵ ਹੋ ਸਕੇ ਤਾਂ ਦਿਖਾ ਵੀ ਦਿਓ, ਕੋਸ਼ਿਸ਼ ਕਰਿਓ, ਕਿਉਂਕਿ ਪੁਲ ਦੇ ਉੱਪਰੋਂ ਵੀ ਲਗਾਤਾਰ ਟਰਾਲੀਆਂ ਨਿਕਲ ਰਹੀਆਂ ਨੇ। ਲਗਾਤਾਰ ਟਰਾਲੀਆਂ ਨਿਕਲ ਗਈਆਂ ਟਰਾਲੀਆਂ ਹੁਣ, ਔਰ ਇਸ ਪਾਸੇ ਹੋਰ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ। ਇੱਧਰ ਵੀ ਦੇਖੋਗੇ, ਔਰ ਸਾਹਮਣੇ ਪੁਲ ਦੇ ਉੱਪਰ ਇੱਕ ਹੋਰ ਟਰਾਲੀ ਆ ਰਹੀ ਹੈ। ਪੁਲ ਦੇ ਉੱਪਰ ਦੇਖੋ, ਆ ਸਾਹਮਣੇ ਪੁਲ ਦੇ ਉੱਪਰੋਂ ਵੀ ਬਹੁਤ ਸਾਰੀਆਂ ਟਰੈਕਟਰ ਟਰਾਲੀਆਂ ਇਸੇ ਤਰੀਕੇ ਨਾਲ ਜਾਂਦੇ ਹੋਏ ਨਜ਼ਰ ਵੀ ਆ ਰਹੇ। ਹੁਣ ਤੁਹਾਨੂੰ ਨਜ਼ਰ ਆਏਗਾ ਟਰੈਕਟਰ ਔਰ ਟਰਾਲੀਆਂ ਪਿੱਛੇ ਪਾਈਆਂ ਹੋਈਆਂ ਨੇ, ਤਾਂ ਦੇਖ ਵੀ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਇਹ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਦੂਰੋਂ ਜ਼ੂਮ ਕਰਕੇ ਅਸੀਂ ਇਹ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ। ਇਸੇ ਤਰੀਕੇ ਨਾਲ ਬਹੁਤ ਸਾਰੇ ਟਰੈਕਟਰ ਟਰਾਲੀਆਂ ਜਾਂਦੇ ਹੋਏ। ਆਹ ਦੇਖੋ, ਬਾਲਣ ਨਾਲ ਭਰਿਆ ਹੋਇਆ ਟਰਾਲੀ ਆ ਗਈ, ਇੱਕ ਟਰਾਲੀ ਆ ਗਈ ਹੈ ਬਾਲਣ ਨਾਲ ਭਰੀ ਹੋਈ। ਇਹ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ, ਟਰੈਕਟਰ ਟਰਾਲੀਆਂ ਦਾ ਹੜ੍ਹ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਦੇਖ ਸਕਦੇ ਹੋ ਤੁਸੀਂ, ਮਾਝੇ ਤੋਂ ਆਏ ਨੇ ਇਹ। ਤਾਂ ਬਾਲਣ ਨਾਲ ਭਰੀ ਹੋਈ ਟਰਾਲੀ ਆ ਗਈ ਹੈ ਪੂਰੀ ਦੀ ਪੂਰੀ ਇੱਕ। ਤਾਂ ਕਿਸਾਨ ਅੰਦੋਲਨ ਫਿਰ ਤੋਂ ਸ਼ੁਰੂ ਹੋ ਰਿਹਾ ਹੈ, ਉਤਸ਼ਾਹ ਉਸੇ ਤਰੀਕੇ ਦੇ ਨਾਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇਹਨਾਂ ਨੇ ਦਿੱਲੀ ਜਾਣਾ ਹੈ ਕਿਸਾਨ ਅੰਦੋਲਨ ਦੇ ਵਿੱਚ ਹਿੱਸਾ ਲੈਣ ਲਈ। ਮਗਰ ਹੀ ਇੱਕ ਹੋਰ ਟਰੈਕਟਰ ਆ ਗਿਆ। ਇਸ ਟਰੈਕਟਰ ਦੇ ਮਗਰ ਵੀ ਦੇਖੋ ਤੁਸੀਂ, ਦੋ ਟਰਾਲੀਆਂ ਪਾਈਆਂ ਹੋਈਆਂ। ਅਰਜਨ ਟਰੈਕਟਰ ਆ, ਇਹਦੇ ਮਗਰ ਵੀ ਦੋ ਟਰਾਲੀਆਂ ਪਾਈਆਂ ਹੋਈਆਂ। ਇਹਨਾਂ ਨੇ ਵੀ ਜਾਣਾ ਹੈ ਦਿੱਲੀ ਵੱਲ ਨੂੰ। ਤਾਂ ਦਿੱਲੀ ਕੂਚ ਕਰ ਰਹੇ ਆ ਕਿਸਾਨ ਔਰ ਵੱਡੇ ਕਾਫਲੇ ਰਵਾਨਾ ਹੋਣ ਜਾ ਰਹੇ ਆ। ਤਾਂ ਇੰਤਜ਼ਾਮ ਕਿਸਾਨ ਕਹਿੰਦੇ ਅਸੀਂ ਵੀ ਕੀਤਾ ਹੋਇਆ। ਇਸ ਦੇ ਨਾਲ ਹੀ ਹੋਰ ਵੀ ਇੱਧਰਲੇ ਬੰਨੇ, ਪਰਲੇ ਬੰਨੇ ਵੀ, ਇੱਧਰਲੇ ਬੰਨੇ ਵੀ ਤੇ ਨਾਲ ਹੀ ਸ਼ੈੱਡ ਦੇ ਥੱਲੇ ਵੀ ਟਰੈਕਟਰ ਟਰਾਲੀਆਂ ਜਚਾ ਕੇ ਕਿਸਾਨਾਂ ਨੇ ਖੜੇ ਕਰ ਦਿੱਤੇ ਆ। ਜਿਵੇਂ ਹੀ ਸੁਨੇਹਾ ਲੱਗਿਆ, ਇੱਕ ਸੁਨੇਹਾ ਲੱਗਣਾ ਔਰ ਉਸ ਤੋਂ ਬਾਅਦ ਇਹਨਾਂ ਸੈਂਕੜੇ ਟਰੈਕਟਰ ਟਰਾਲੀਆਂ ਨੇ ਕਾਫਲੇ ਬਣਾ ਬਣਾ ਕੇ ਕੂਚ ਕਰਨਾ, ਦਿੱਲੀ ਵੱਲ ਨੂੰ ਜਾਣਾ। ਔਰ ਇੱਧਰ ਵੀ ਦੇਖੋਗੇ ਤੁਸੀਂ, ਇੱਧਰ ਵੀ ਟਰੈਕਟਰ ਟਰਾਲੀਆਂ ਪਿੱਛੇ ਖੜੀਆਂ, ਇਸ ਬੰਨੇ ਵੀ ਔਰ ਇੱਧਰਲੇ ਬੰਨੇ, ਪਿਛਲੇ ਬੰਨੇ ਵੀ ਦਿਖਾਉਣੇ ਤੁਹਾਨੂੰ ਚੱਲ ਕੇ ਕਿ ਪੂਰਾ ਇੰਤਜ਼ਾਮ ਵੀ ਕਿਸਾਨ 3-3 ਮਹੀਨਿਆਂ ਦਾ, 2-2 ਮਹੀਨਿਆਂ ਦਾ ਰਾਸ਼ਨ ਲੈ ਕੇ ਆਏ ਆ ਔਰ ਆਪਣਾ ਦੋ ਦੋ ਟਰਾਲੀਆਂ ਬਾਲਣ ਦੀਆਂ ਭਰ ਕੇ ਲੈ ਆਏ ਨੇ ਕਿਸਾਨ ਹੁਣ ਤੋਂ ਹੀ। ਔਰ ਇਸ ਬੰਨੇ ਦੇਖੋਗੇ ਸਾਰਾ ਟਰੈਕਟਰ ਟਰਾਲੀਆਂ ਕਿ ਕਿਸ ਤਰੀਕੇ ਦੇ ਨਾਲ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਠੀਕ 2 ਸਾਲ ਪਹਿਲਾਂ ਜਿਹੜਾ ਮਾਹੌਲ ਸੀ, ਉਸੇ ਤਰੀਕੇ ਦੇ ਨਾਲ ਇੱਥੇ ਚਾਹ ਬਣਾਈ ਜਾ ਰਹੀ ਹੈ, ਚਾਹ ਪੈ ਰਹੀ ਹੈ, ਚਾਹ ਪੀ ਰਹੇ ਨੇ। ਔਰ ਉੱਥੇ ਹੀ ਜਦੋਂ ਮੀਟਿੰਗ ਦੇ ਵਿੱਚੋਂ ਕੀ ਸਿੱਟਾ ਨਿਕਲਦਾ, ਮੀਟਿੰਗ ਚੋਂ ਜੋ ਨਤੀਜਾ ਨਿਕਲਦਾ ਨਜ਼ਰ ਆਇਆ, ਉਸ ਤੋਂ ਬਾਅਦ ਫਿਰ ਅਗਲਾ ਰੁਖ ਤੈਅ ਕਰਨਗੇ ਕਿਸਾਨ ਕਿ ਵਾਪਸ ਘਰਾਂ ਨੂੰ ਮੁੜਨਾ। ਕਿਉਂਕਿ ਇਧਰਲੇ ਬੰਨੇ ਵੀ ਦੇਖੋ, ਇਧਰਲੇ ਬੰਨੇ ਵੀ ਠੀਕ ਉਸੇ ਤਰੀਕੇ ਦੇ ਨਾਲ ਬੈਠੇ ਆ ਕਿਸਾਨ ਟਰੈਕਟਰ ਟਰਾਲੀਆਂ ਦੇ ਵਿੱਚ। ਤਾਂ ਕਿਸਾਨ ਕਹਿੰਦੇ ਸਾਡੀਆਂ ਮੰਗਾਂ ਮੰਨ ਲਵੇ ਸਰਕਾਰ, ਸਾਨੂੰ ਕੋਈ ਚਾਅ ਥੋੜੀ ਆ ਧਰਨੇ ਲਾਉਣ ਦਾ ਕਿ ਅਸੀਂ ਧਰਨੇ ਲਾਈਏ ਵਾਰ-ਵਾਰ। ਜੇ ਸਰਕਾਰ ਸਾਡੀਆਂ ਮੰਗਾਂ ਹੀ ਮੰਨ ਲਵੇ ਤਾਂ ਅਸੀਂ ਵਾਪਸ ਆਪਣੇ ਘਰਾਂ ਨੂੰ ਮੁੜ ਜਾਂਗੇ, ਇਹ ਗੱਲ ਕਹਿ ਰਹੇ ਨੇ। ਇੱਧਰ ਵੀ ਬਾਪੂ ਜੀ ਹੁਣੀ ਬੈਠੇ ਆ, ਨਜ਼ਰ ਆ ਰਹੇ ਤੁਹਾਨੂੰ। ਦੇਖੋਗੇ ਤੁਸੀਂ, ਨੌਜਵਾਨਾਂ ਦੇ ਵਿੱਚ ਵੀ ਓਨਾ ਹੀ ਉਤਸ਼ਾਹ ਔਰ ਬਜ਼ੁਰਗਾਂ 'ਚ ਉਹਨਾਂ ਨਾਲੋਂ ਵੀ ਜ਼ਿਆਦਾ ਉਤਸ਼ਾਹ। ਬਾਪੂ ਜੀ ਹੁਣੀ ਖੜੇ, ਗੱਲ ਕਰਦੇ ਆ। ਬਾਪੂ ਜੀ, ਕੀ ਹਾਲ ਆ? ਠੀਕ ਹੋ?
ਵਧੀਆ ਜੀ, ਵਧੀਆ ਜੀ।
ਕਿਹੋ ਜੀ ਤਿਆਰੀ ਹੈ ਐਤਕੀ ਫਿਰ?
ਤਿਆਰੀ ਪੂਰੀ ਜੋਰਾਂ ਸ਼ੋਰਾਂ ਤੇ ਹੈ ਜੀ। ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਜਿਹੜੀ ਸਾਡੀ ਗੱਲ ਉੱਤੇ ਤੱਕ ਪਹੁੰਚਾਉਂਦੇ ਜੀ, ਬੜੀ ਮਿਹਰਬਾਨੀ ਤੁਹਾਡੀ। ਦੂਜੀ ਗੱਲ ਇਹ ਹੈ ਕਿ ਵੇਖੋ ਜੀ, ਅਸੀਂ 750 ਬੰਦਾ ਵੀ ਗਵਾਇਆ, ਤੇ ਕੰਮ ਸਾਡੇ ਫਿਰ ਉੱਥੇ ਦੇ ਉੱਥੇ ਰਹਿ ਗਏ। ਜੋ ਫਸਲਾਂ ਦੀ ਰੇਟ ਸੀ ਉਹ ਕੁਛ ਨਹੀਂ ਮੋਦੀ ਨੇ ਵਧਾਇਆ, ਤੇ ਨਾ ਸਾਨੂੰ MSP ਦਿੱਤੀ, ਨਾ ਸਾਡੀ ਉਹ ਜਿਹੜਿਆਂ ਦੇ ਕਮੇਟੀ ਬਣਾਉਣੀ ਉਹ ਵੀ ਨਹੀਂ ਬਣਾਈ। ਸਾਨੂੰ ਫਿਰ ਦੁਬਾਰਾ ਜਾਣਾ ਪਿਆ। ਬਜ਼ੁਰਗ ਬੰਦੇ ਆ, ਜਾਣਾ ਕੋਈ ਸੌਖਾ ਨਹੀਂਗਾ। ਇੱਕ ਵਾਰੀ ਮਸਾਂ ਜਾਇਆ ਜਾਂਦਾ, ਰਿਸ਼ਤੇਦਾਰੀ ਦੇ ਨਹੀਂ ਜਾਇਆ ਜਾਂਦਾ। ਤੇ ਇਹ ਤੇ ਸਾਡੇ ਹੱਕ ਸੱਚ ਵਾ ਤੇ ਹੱਕ ਸੱਚ ਦੀ ਲੜਾਈ ਹੈ, ਜਾਨੂੰ ਲੜਨੀ ਪਈ। ਉਹਨਾਂ ਨੇ ਬੜੇ ਬੈਰੀਕੇਡ ਕੀਤੇ ਆ, ਬੜੇ ਬੜੇ ਉਹਨਾਂ ਨੇ ਸਾਡੇ ਅਗਾੜੀ ਕਿੱਲ ਵੀ ਠੋਕੇ ਆ, ਪਰ ਸਾਡੇ ਹੌਸਲੇ ਬੜੇ ਬੁਲੰਦ ਨੇ ਵੀ ਜਿੱਦਾਂ ਵੀ ਹੋਇਆ ਅਸੀਂ 2-2 3-3 ਮਹੀਨੇ ਦਾ ਰਾਸ਼ਨ ਵੇਖੋ ਲੈ ਕੇ ਆਏ ਆ। ਉਹ
ਰਾਸ਼ਨ ਦੇਖੋ, ਆ ਰਾਸ਼ਨ ਇਸ ਟਰਾਲੀ 'ਚ ਵੀ ਪਿਆ।
ਦੀਆਂ ਭਰੀਆਂ ਨੇ, ਉਹ ਵੇਖੋ ਸਾਰਾ ਕੁਝ ਲੈ ਕੇ ਆਏ ਆ। ਇਹ ਚ ਬਰਤਨ ਵਾ ਸਾਰੇ। ਹਾਂਜੀ, ਤੇ
ਤਿੰਨ ਬੋਰੇ ਆਟਾ ਵਾ, ਇੱਕ ਗੰਢਿਆਂ ਦਾ ਬੋਰਾ ਵਾ, ਤਿੰਨ ਬੋਰੇ ਆਟੇ ਆ, ਇੱਕ ਬੋਰਾ ਗੰਢਿਆਂ ਦਾ ਵਾ, ਇੱਕ ਆਲੂਆਂ। ਠਾਂ ਕਰਦੇ, ਉਹ ਠਾਂ ਕਰਦੇ ਪਰਦੇ।
ਹਾਂ, ਨਹੀਂ ਠੀਕ ਹੈ। ਔਰ ਆ ਗੱਦਿਆਂ ਦੇ ਪਰਲੇ ਬੰਨੇ ਸਾਰਾ ਸਮਾਨ ਪਿਆ, ਸਾਰਾ ਸਮਾਨ ਪਿਆ ਜੀ।
ਗਰਮੀ ਦਾ ਬੰਦੋਬਸਤ ਕਰਕੇ ਆਏ ਆ, ਪੱਖਾ ਲੈ ਕੇ ਆਏ ਨਾਲ।
ਪੱਖਾ ਨਾਲ ਹੀ ਲੈ ਚੱਲੇ?
ਪੱਖਾ ਨਾਲ ਲੈ ਕੇ ਆਏ ਆ, ਹਾਂਜੀ।
ਗਰਮੀ ਵੀ ਆ ਸਕਦੀ ਹੈ ਤੇ ਇਹ ਕਰਕੇ ਸਾਡੇ ਹੌਸਲੇ ਪੂਰੇ ਬੁਲੰਦ ਨੇ। ਜੋ ਵੀ ਖੱਟਰ ਸਰਕਾਰ ਕਰ ਰਹੀ ਹੈ, ਬੜਾ ਮਾੜਾ ਕਰ ਰਹੀ ਹੈ, ਨਹੀਂ ਕਰਨਾ ਚਾਹੀਦਾ, ਕਿਉਂਕਿ ਖੱਟਰ ਨੂੰ ਕਿਹੜਾ ਵੀ ਆਪ ਨਹੀਂ ਲਾਗੂ, ਇਹ ਚੀਜ਼ਾਂ ਸਾਰੀਆਂ ਲਾਗੂ ਨੇ, ਪਰ ਉਹ ਰਾਜ ਦੀ ਜਿਹੜੀ ਕੁਰਸੀ ਦਾ ਨਿੱਘ ਵਾ ਉਹ ਲੈਣ ਡਏ ਆ, ਉਹਦਾ ਕਰਕੇ। ਹਾਂਜੀ।
ਤਾਂ ਇਹ ਮਾਹੌਲ ਹੈ ਇਹ ਸਾਰੇ ਪਾਸੇ ਔਰ ਦੂਸਰੇ ਬੰਨੇ ਇੱਧਰ ਵੀ ਟਰੈਕਟਰ ਟਰਾਲੀਆਂ ਦੇਖੋਗੇ ਤੁਸੀਂ, ਨੌਜਵਾਨ ਵੀ ਵੱਡੀ ਗਿਣਤੀ ਦੇ ਵਿੱਚ, ਤਾਂ ਸਾਹਮਣੇ ਵੀ ਇਸੇ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਖੜੇ ਤੁਹਾਨੂੰ ਨਜ਼ਰ ਆ ਜਾਣਗੇ। ਦੇਖੋ ਤੁਸੀਂ, ਤਾਂ ਪੰਜਾਬ ਦੇ ਵਿੱਚ ਪੂਰਾ ਮਾਹੌਲ ਕਿਸਾਨ ਅੰਦੋਲਨ ਦਾ ਬਣ ਚੁੱਕਿਆ ਹੈ। ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਪਹੁੰਚ ਰਹੇ ਆ, ਕਿਉਂਕਿ ਅੱਜ ਇਕੱਠ ਹੋ ਰਿਹਾ, ਅੱਜ ਇਕੱਠ ਹੋ ਰਿਹਾ ਔਰ ਅੱਜ ਸ਼ਾਮ ਨੂੰ ਤੈਅ ਹੋ ਜਾਣਾ ਕਿ ਆਖਰਕਾਰ ਕਰਨਾ ਕੀ ਹੈ। ਇਹ ਟਰੈਕਟਰ ਟਰਾਲੀਆਂ ਕਹਿੰਦੇ ਸਿੱਧੀਆਂ ਜਾਣਗੀਆਂ ਦਿੱਲੀ ਵੱਲ ਨੂੰ, ਜਿੱਥੇ ਵੱਡੇ ਵੱਡੇ ਬੈਰੀਕੇਡ ਲਾਏ ਹੋਏ ਆ ਉਧਰ ਨੂੰ, ਜਾਂ ਫਿਰ ਇਹ ਵਾਪਸ ਮੁੜਨੇ ਆ, ਇਹ ਥੋੜੀ ਦੇਰ ਤੱਕ ਤੈਅ ਹੋ ਜਾਣਾ, ਕਿਉਂਕਿ ਮੀਟਿੰਗ ਚੱਲਣੀ ਆ, ਮੀਟਿੰਗ ਤੋਂ ਬਾਅਦ ਫਿਰ ਡਿਸਾਈਡ ਹੋਣਾ। ਪਰ ਉੱਥੇ ਡੱਲੇਵਾਲ ਕਹਿੰਦੇ ਕਿ ਸਾਨੂੰ ਕੋਈ ਇਹੋ ਜਿਹਾ ਅਜੇ ਭਰੋਸਾ ਜਿਹੜਾ ਉਹ ਹੁੰਦਾ ਹੋਇਆ ਸਰਕਾਰ ਦੇ ਉੱਪਰ ਨਜ਼ਰ ਨਹੀਂ ਆ ਰਿਹਾ, ਕਿਉਂਕਿ ਸਰਕਾਰ ਨੇ 1 ਸਾਲ ਪਹਿਲਾਂ ਜਿਹੜੀਆਂ ਸਾਡੇ ਨਾਲ ਗੱਲਾਂ ਕੀਤੀਆਂ ਸੀ ਉਹਨਾਂ ਦੇ ਉੱਪਰ ਸਰਕਾਰ ਖਰੀ ਨਹੀਂ ਉਤਰੀ ਔਰ ਇਸੇ ਕਰਕੇ ਸਾਨੂੰ ਕਹਿੰਦੇ ਬਹੁਤਾ ਯਕੀਨ ਲੱਗ ਨਹੀਂ ਰਿਹਾ ਸਰਕਾਰ ਤੇ। ਪਰ ਉਧਰਲੇ ਬੰਨੇ ਵੀ ਦੇਖੋਗੇ ਇਸੇ ਤਰੀਕੇ ਨਾਲ ਟਰੈਕਟਰ ਟਰਾਲੀਆਂ ਉਸ ਪਾਸੇ ਵੀ ਖੜੀਆਂ ਨੇ। ਤਾਂ ਚਲਦੇ ਚਲਦੇ ਗੱਲਬਾਤ ਵੀ ਕਰ ਲੈਂਦੇ। ਬਾਪੂ ਜੀ, ਕਿੱਥੋਂ ਆਏ ਹੋ ਜੀ ਤੁਸੀਂ? ਕਿੱਥੋਂ ਆਏ ਹੋ ਜੀ?
ਅਸੀਂ ਵੈਦ ਨੰਗਲ ਤੋਂ ਆਏ ਜੀ।
ਅੱਛਾ ਬਾਪੂ ਜੀ, ਤੁਸੀਂ ਕਿੱਥੋਂ ਆਏ ਹੋ ਜੀ? ਅੱਛਾ, ਪੂਰਾ ਤਿਆਰ ਆ ਤਾਂ ਇੱਧਰ ਤਾਂ ਐਂ ਲੱਗ ਰਿਹਾ ਜਿੱਦਾਂ ਸਾਰਾ ਸਮਾਨ ਨਾਲ ਹੀ ਭਰ ਰੱਖੀ ਟਰਾਲੀ।
ਆਹੋ ਜੀ, ਸਾਰਾ ਆਪਣਾ ਤਿਆਰੀ, ਪੂਰੀ ਤਿਆਰੀ ਕਰਨੀ ਪੈਂਦੀ। ਸਾਰਾ ਖੌਰੇ 2 ਦਿਨ ਰਹਿਣਾ ਪੈਣਾ ਸੀਗੇ, 4 ਦਿਨ ਰਹਿਣਾ ਪੈਣਾ ਸੀਗੇ, ਹੈਂ, ਤੇ ਉਹ ਫਿਰ ਸਾਰਾ ਇੰਤਜ਼ਾਮ ਲਿਆਉਣਾ ਪੈਣਾ ਸੀ।
ਪੂਰਾ ਦੇਗ ਚ ਕੜਾਹੀ ਸਭ ਕੁਝ ਲੈ ਕੇ ਆਓ, ਤੇਲ ਵੀ ਤੇ ਸਿਲੰਡਰ ਵੀ ਹੈ।
ਸਭ ਕੁਝ ਜੀ, ਸਭ ਕੁਝ, ਸਭ ਕੁਝ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਕੇ।
ਪੂਰੀ ਚੜ੍ਹਦੀ ਕਲਾ?
ਬਿਲਕੁਲ, ਬਿਲਕੁਲ, ਚੜ੍ਹਦੀ ਕਲਾ।
ਧੰਨਵਾਦ ਬਾਪੂ।
ਚੰਗਾ ਜੀ।
ਇਹ ਮਾਹੌਲ ਹੈ, ਇਹ ਮਾਹੌਲ ਬਣਦਾ ਹੋਇਆ। ਹੋਰ ਬਾਪੂ ਜੀ, ਠੀਕ ਹੋ?
ਠੀਕ ਆ ਜੀ।
ਖੁਸ਼ ਹੋ ਪੂਰੇ, ਹੈਂ?
ਹਾਂ, ਪੂਰੇ ਖੁਸ਼ ਕੇ। ਆਹੋ। ਹੋਰ।
ਤੇ ਕੀ ਲੱਗ ਰਿਹਾ ਮਾਹੌਲ ਉਧਰ? ਉਹ ਜਸ਼ਨ, ਉਹ ਟਰੈਕਟਰ ਟਰਾਲੀਆਂ ਆ ਰਹੀਆਂ, ਉਹ ਜ਼ਰੂਰ ਦਿਖਾ ਦਿਓ, ਕਿਉਂਕਿ ਇਸੇ ਤਰੀਕੇ ਨਾਲ ਲਾਈਨਾਂ ਬੱਝ ਬੱਝ ਕੇ ਕਿਤੋਂ ਦੋ ਆ ਰਹੀਆਂ, ਕਿਤੋਂ ਚਾਰ ਆ ਰਹੀਆਂ, ਕਿ ਕੁਝ ਇਧਰਲੇ ਬੰਨੇ ਆ ਰਹੀਆਂ ਸੀਗੀਆਂ ਟਰੈਕਟਰ ਟਰਾਲੀਆਂ, ਇਸੇ ਤਰੀਕੇ ਨਾਲ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ। ਕੀ ਮਾਹੌਲ ਹੈ ਬਾਪੂ ਫਿਰ?
ਮਾਹੌਲ ਠੀਕ ਹੀ ਹੈ।
ਹਾਂਜੀ,
ਸ਼ਾਮ ਤੱਕ ਵੇਖੋ ਬਣਦਾ ਕੀ ਹੈ ਇੱਥੇ। ਅਜੇ ਤਾਂ ਬਹੁਤ ਟਰਾਲੀ ਆ ਰਹੀ ਪਿੱਛੇ, ਬਹੁਤ ਟਰਾਲੀ।
ਕਿੰਨੇ ਕੁ ਟਰੈਕਟਰ ਟਰਾਲੀ ਆ ਰਹੀ?
ਕਮ ਸੇ ਕਮ 5000 ਟਰਾਲੀ ਤਾਂ ਸਾਡੇ ਉਧਰ ਗੁਰਦਾਸਪੁਰ ਅੰਮ੍ਰਿਤਸਰ ਚੋਂ ਹੀ ਆ ਰਹੀ ਆ।
ਅੱਛਾ, ਜ਼ਬਰਦਸਤ ਇਕੱਠ ਕਰ ਰਹੇ ਹੋ
ਹਾਂਜੀ, ਜ਼ਬਰਦਸਤ ਇਕੱਠ ਕਰਾਂਗੇ। ਹਾਂਜੀ,
ਤਾਂ ਫਿਰ ਬੈਰੀਕੇਡ ਜਿਹੜੇ ਕਹਿੰਦੇ ਐਤਕੀ ਤਕੜਾ ਕਰਤਾ ਇੰਤਜ਼ਾਮ।
ਬੈਰੀਕੇਡ ਕੋਈ ਤੋਂ ਅੱਗੇ ਵੀ ਤੋੜੇ ਹੀ, ਹੁਣ ਵੀ ਤੋੜਾਂਗੇ, ਉਹ ਚ ਕੀ ਆ।
ਕਹਿੰਦੇ ਐਤਕੀ ਅਸੀਂ, ਉਹ ਕਹਿੰਦੇ ਪਿਛਲੀ ਵਾਰ
ਤੋੜਨ ਵਾਸਤੇ ਤੇ ਆਏ ਆ, ਤੋੜਨ ਵਾਸਤੇ ਤੇ ਆਏ ਆ। ਜੇ ਟੁੱਟੇ ਨਾ ਤੇ ਫਿਰ ਸਾਡਾ ਕੀ ਫਾਇਦਾ ਹੋਣ ਦਾ?
ਟੁੱਟੇ ਤੇ ਤਾਂ ਹੀ ਫਾਇਦਾ ਹੋਗਾ।
ਆਹੋ, ਇਹ ਤੇ ਕੰਮ ਕਰਾਂਗੇ ਨਾ, ਤੋੜਨ ਵਾਲੇ ਤਾਂ ਪਿੰਡੋਂ ਤੁਰੇ ਆਏ। ਹਾਂ,
ਕਰੇਨਾ ਕਰੂਨਾ ਦਾ ਪੂਰਾ ਇੰਤਜ਼ਾਮ ਤੁਸੀਂ ਵੀ ਕਰਿਆ।
ਸਭ ਕੁਝ ਬੜਾ।
ਟਰੈਕਟਰ ਕਾਹਦੇ ਵਾਸਤੇ ਆ? ਵਾਹੀ ਤਾਂ ਭੈਣ ਚੋ ਆਪ ਟੱਕਰਾਂ ਮਾਰਨ ਵਾਲੇ ਕੰਧਾਂ ਢਾਹ ਦਿੰਨੇ ਆ ਤੇ ਉਹਦਾ ਕੀ ਹੈਗਾ ਆ? ਠੀਕ ਹੈ ਨਾ? ਹਾਂ, ਸਿੱਖਾਂ ਅੱਗੇ ਨਹੀਂ ਕੋਈ ਹਟ ਸਕਦਾ। ਹਾਂ, ਬਿਲਕੁਲ ਐ ਕਲੀਅਰ ਕਰਕੇ ਜਾਵਾਂਗੇ, ਅੱਗੇ ਤੱਕ ਜਾਵਾਂਗੇ, ਧੁਰ ਤੱਕ, ਦਿੱਲੀ ਤੱਕ ਪਹੁੰਚਾਂਗੇ ਜ਼ਰੂਰ।
ਬੜੀ ਇੰਟਰਸਟਿੰਗ ਗੱਲ ਕਹੀ, ਕਹਿੰਦੇ ਕਿ ਇਸ ਤਾਂ ਕੰਧਾਂ ਮਾਰ ਸਿਰ ਮਾਰ ਮਾਰ ਕੰਧਾਂ,
ਫਿਰ ਬਾਰ ਬਾਰ ਕੰਧਾਂ ਭੰਨ ਦਿੰਨੇ ਆ, ਉਹ ਤਾਂ ਚੀਜ਼ ਹੀ ਕੁਛ ਨਹੀਂ ਆ। ਸਾਡੇ ਕੋਲ ਟੈਂਕ ਖੜੇ ਆ, ਟੈਂਕ ਆ, ਟਰੈਕਟਰ ਨਹੀਂ ਹੈਗੇ, ਟੈਂਕ ਆ ਇਹ। ਇਹਨਾਂ ਨਾਲ ਲੈ ਜਾਣੇ ਧੂ ਕੇ ਅੱਗੇ ਪਾਸੇ ਸਭ ਕੁਝ ਲੈ ਜਾਣਾ।
ਸਾਡੇ ਜ਼ਿੰਮੇਦਾਰਾਂ ਦੇ ਟੈਂਕ ਹੈ, ਜ਼ਿੰਮੇਦਾਰਾਂ ਦੇ ਟੈਂਕ ਇਹੀ ਹੈ ਨਾ।
ਹਾਂ ਜੀ, ਟੈਂਕ।
ਕਹਿੰਦੇ ਜ਼ਿਮੀਂਦਾਰਾਂ ਦੇ ਟੈਂਕ ਨੇ। ਬਾਪੂ ਧੰਨਵਾਦ ਜੀ। ਤਾਂ ਬਾਪੂ ਹੁਣੀ ਦੇਖੋ ਪੂਰੀ ਚੜ੍ਹਦੀ ਕਲਾ 'ਚ। ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ 85 ਸਾਲ ਦੀ।
85 ਸਾਲ ਦੀ ਉਮਰ ਹੈ। 85 ਸਾਲ ਦੀ ਉਮਰ 'ਚ ਪੂਰਾ ਜਜ਼ਬਾ ਕਾਇਮ ਹੈ।
85 ਸਾਲ।
ਕਹਿੰਦੇ ਬੈਰੀਕੇਡ ਭੰਨਣ ਵਾਸਤੇ ਹੀ ਆਏ ਆ। 85 ਸਾਲ ਦੀ ਉਮਰ ਹੈ ਬਾਪੂ ਦੀ।
ਤੋੜ ਪੈਰਾਂ ਨਾਲ ਤੋੜ ਦੇਣੇ ਆ।
ਕੀ ਸੁਨੇਹਾ ਕੀ ਦੇਣਾ ਸਰਕਾਰ ਨੂੰ?
ਸਰਕਾਰ ਨੂੰ ਸੁਣਾਇਆ ਹੈ ਉਹਦੇ ਵੀ ਸਿੱਧੇ ਕੰਮ ਕਰੇ ਤੇ ਜੱਟਾਂ ਨਾਲ ਨਾ ਵਗੜਾਵੇ ਤੇ ਠੀਕ ਹੀ ਆ। ਸਾਡੇ ਕੋਲ ਨਾ ਤੜਾਇਆ ਕਰੇ, ਕੰਮ ਨਾ ਕਰੇ। ਉਹ ਜਿਹੜੀਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਕਰਦੇ ਤੇ ਅਸੀਂ ਆਪਣੇ ਘਰ ਬਈਏ ਰਮਾਨਾ।
ਹਰ ਕਿਸੇ ਟੋਏ ਵਿੱਚ ਜਿਹੜੇ ਉਂਗਲਾਂ ਦੇ ਦੇ ਨਾ ਬੰਦਾ, ਕਿਸੇ ਟੋਏ ਵਿੱਚ ਸੱਪ ਵੀ ਨਿਕਲ ਆਉਂਦਾ ਹੈ, ਨਾਗਰਾਜ ਵੀ ਨਿਕਲ ਆਉਂਦਾ ਹੈ। ਇਸ ਕਰਕੇ ਬੰਦੇ ਨੂੰ ਚਾਹੀਦਾ ਹੈ ਕੋਈ ਢੰਗ ਦਾ ਕੋਈ ਅਸੂਲ ਬਣਾਵੇ।
ਇਹ ਤੇ ਫਿਰ ਆ ਜਿਹੜੀ ਸਾਡੀ ਕੌਮ ਆ, ਇਹ ਤੇ ਸੱਪਾਂ ਦੀ ਅੱਗੇ ਹੀ ਆ, ਇਹਨੂੰ ਛੇੜ ਕੇ ਕੀ ਲੈਣਾ?
ਕਦੇ ਹੋਰ ਕੀ।
ਤਾਂ ਇਹ ਬਾਪੂ ਹੁਣੀ ਵੀ ਪੂਰੀ ਚੜ੍ਹਦੀ ਕਲਾ 'ਚ ਕਹਿੰਦੇ ਕਿ ਬੈਰੀਕੇਡ ਭੰਨਣ ਵਾਸਤੇ ਹੀ ਅਸੀਂ ਆਏ ਹਾਂ। ਤਾਂ ਪੂਰਾ ਇੱਥੇ ਖੜ ਕੇ ਮਾਹੌਲ ਦਿਖਾ ਦਿੰਦੇ ਇੱਕ ਵਾਰ ਤੁਹਾਨੂੰ। ਜਸ਼ਨ, ਪੂਰਾ ਮਾਹੌਲ ਦਿਖਾ ਦਿਓ ਸਾਰੇ ਬੰਨੇ, ਕਿਉਂਕਿ ਟਰੈਕਟਰ ਟਰਾਲੀਆਂ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਇੱਧਰਲੇ ਬੰਨੇ ਦੇਖੋ ਤੁਸੀਂ, ਟਰੈਕਟਰ ਟਰਾਲੀਆਂ ਪਹੁੰਚਣੀਆਂ ਸ਼ੁਰੂ ਹੋ ਗਈਆਂ। ਤਾਂ ਜ਼ਬਰਦਸਤ ਮਾਹੌਲ ਬਣ ਰਿਹਾ ਹੈ। ਤਾਂ ਬਾਪੂ ਹੁਣੀ ਕਹਿੰਦੇ ਕਿ ਅਸੀਂ ਬੈਰੀਕੇਡ ਭੰਨਣ ਵਾਸਤੇ ਹੀ ਆਏ ਹਾਂ, ਤਾਂ ਕੋਈ ਪਰਵਾਹ ਨਹੀਂ, ਫਿਕਰ ਨਾ ਕਰੋ ਤੁਸੀਂ। ਤਾਂ ਉੱਥੇ ਹੀ ਸਰਕਾਰ ਦੇ ਵੱਲੋਂ ਵੀ ਇੰਤਜ਼ਾਮ ਨਜ਼ਰ ਆਈਆਂ। ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੋਵੇ ਜਾਂ ਸਿੱਧੂਪੁਰ ਹੋਵੇ ਜਾਂ ਵੱਖ-ਵੱਖ ਬਾਕੀ ਦੀਆਂ ਯੂਨੀਅਨਸ ਜਿਹੜੀਆਂ ਨੇ, ਉਹ ਲਗਾਤਾਰ ਪਹੁੰਚ ਰਹੀਆਂ। ਇਸ ਪਾਸੇ ਦੇਖੋ ਤੁਸੀਂ ਜਸ਼ਨ, ਇਸ ਪਾਸੇ ਵੀ ਦਿਖਾਓ। ਆ ਦੇਖੋ, ਰਜਾਈਆਂ ਦਾ ਇੰਤਜ਼ਾਮ ਪੂਰਾ ਕੀਤਾ ਹੋਇਆ, ਸਿਲੰਡਰ ਲੈ ਕੇ ਪਹੁੰਚ ਗਏ ਕਿਸਾਨ। ਔਰ ਇੱਧਰਲੇ ਬੰਨੇ ਦੇਖੋ ਜਰਾ, ਇਸ ਬੰਨੇ ਵੀ ਪੂਰਾ ਰਾਸ਼ਨ ਪਾਣੀ ਦਾ ਸਾਰਾ ਸਮਾਨ ਲੈ ਕੇ, ਪਿਛਲੀ ਵਾਰ ਵੀ ਸਾਰਾ ਸਮਾਨ ਜਿਹੜਾ ਲੈ ਕੇ ਪਹੁੰਚ ਰਿਹਾ, ਕਿਉਂਕਿ ਹਰਿਆਣੇ ਆ ਸਾਰਾ ਸਮਾਨ, ਸੱਤਾ ਆਲੂਆਂ ਦੀ ਬੋਰੀ ਤੇ ਖਾਣ ਪੀਣ ਦਾ ਸਾਰਾ ਸਮਾਨ ਲੈ ਕੇ ਆਏ ਹੋ ਨਾਲ ਹੈ।
ਅਸੀਂ ਜੀ ਦੇਖੋ ਆਪਣਾ ਜਿਹੜਾ ਪ੍ਰਬੰਧ ਕਰਕੇ ਇੱਕ ਮਹੀਨੇ ਦਾ ਰਾਸ਼ਨ ਪਾਣੀ ਜਿਹੜਾ ਅਸੀਂ ਨਾਲ ਲੈ ਕੇ ਆਏ ਆ। ਸਾਨੂੰ ਇੰਨਾ ਪਤਾ ਹੈ ਕਿ ਬਾਬੇ ਨਾਨਕ ਦੀ ਇਹ ਧਰਤੀ ਆ, ਇੱਥੇ ਤੋੜ ਲੰਗਰ ਦੀ ਨਹੀਂ ਆਉਣੀ। ਇੱਥੇ ਲੰਗਰ ਅਸੀਂ ਕੱਲ੍ਹ ਦੇ ਤੁਰੇ ਆ, ਜਿਹੜਾ ਆਪਣਾ ਪਕਾਇਆ ਉਹ ਅਸੀਂ ਅਜੇ ਛਕਿਆ ਹੀ ਨਹੀਂ ਆ। ਮਤਲਬ ਸਾਨੂੰ ਰਸਤੇ ਦੇ ਵਿੱਚ ਲੰਗਰ ਚਾਹ ਪਾਣੀ ਜਿਹੜਾ ਉਹ ਸੰਗਤ ਵੱਲੋਂ ਹੀ ਮੁਹੱਈਆ ਕਰਾਇਆ ਗਿਆ ਲਾਗਲੇ ਲਾਗਲੇ ਪਿੰਡਾਂ ਚੋਂ। ਤੇ ਅਸੀਂ ਆ ਸਵੇਰੇ ਅਜੇ ਸੁੱਤੇ ਉੱਠੇ ਆ, ਫਗਵਾੜੇ ਖੜੇ ਸੀਗੇ।
ਤੇ ਫਗਵਾੜੇ ਲਾਗੋਂ ਜਿਹੜੇ ਪਿੰਡ ਦੇ ਲੋਕ ਆ ਕਿਰਤੀ, ਉਹਨਾਂ ਨੇ ਸਾਡੇ ਉੱਠਣ ਤੱਕ ਤਾਂ ਚਾਹ ਬਣਾ ਕੇ, ਅਸੀਂ ਰਾਤ ਆਏ ਆ ਤੇ ਸਵੇਰ ਨੂੰ ਚਾਹ ਸਾਡੇ ਜਿਹੜੀ ਉੱਥੇ ਹੀ ਕੋਲ ਸੀਗੀ, ਚਾਹ ਸਾਰਿਆਂ ਛਕੀ ਆ ਉੱਥੇ ਬਾਬਿਆਂ ਨੇ। ਮੁੜ ਕੇ ਬਾਅਦ ਦੇ ਵਿੱਚ ਚਾਹ ਪਕੌੜੇ ਦਾ ਲੰਗਰ ਆ, ਰਸਤੇ ਦੇ ਵਿੱਚ ਲੰਗਰ ਲੱਗੇ ਆ। ਕੋਈ ਗੱਲਬਾਤ ਨਹੀਂ ਇਹੋ ਜੀ। ਜਿਹੜਾ ਮਾਹੌਲ ਆ ਪਹਿਲੀ ਤਰ੍ਹਾਂ, ਜਿਹੜਾ ਮੋਰਚਾ ਸੀਗਾ ਪਹਿਲਾਂ, ਉਹਦੇ ਨਾਲ ਇਹ ਅੰਦੋਲਨ ਵੱਡਾ ਹੋਊਗਾ ਤੇ ਬਹੁਤ ਤਗੜਾ ਇਕੱਠ ਹੋਊਗਾ ਲੱਖਾਂ ਦਾ। ਇਹ ਗੱਲ ਨਹੀਂ ਹੈ ਵੀ ਆਪਾਂ ਪੰਜਾਬ ਦੀ ਕਰੀਏ, ਪੂਰੇ ਭਾਰਤ ਦੀ ਗੱਲ ਆ। ਇਹ ਪੂਰੇ ਭਾਰਤ ਦੇ ਵਿੱਚ ਐਮਐਸਪੀ ਗਰੰਟੀ ਸੋਧ ਕਾਨੂੰਨ ਬਣਾਇਆ ਜਾਊਗਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ।
ਆਓ ਜਰਾ ਇੱਧਰ ਵੀ ਸਾਰਾ ਸਮਾਨ, ਬੈਗ, ਕੱਪੜਾ ਲੱਤਾ, ਸਾਰਾ ਸਮਾਨ, ਗੱਦੇ ਔਰ ਥੱਲੇ ਤਾਂ ਫਿਕਸ ਕੀਤਾ ਹੋਇਆ ਸਾਰਾ ਇੰਤਜ਼ਾਮ ਜਿਹੜਾ ਉਹ ਕਰਕੇ ਲਿਆਏ। ਤਾਂ ਥੱਲੇ ਦੇਖੋ ਪਾਣੀ ਦੀਆਂ ਕੈਨੀਆਂ ਭਰੀਆਂ ਹੋਈਆਂ, ਰਾਸ਼ਨ ਪਾਣੀ ਦਾ ਸਾਰਾ ਸਮਾਨ ਕਿਸਾਨ ਥੱਲੇ ਲੈ ਕੇ ਆਏ ਆ। ਥੱਲੇ ਭੱਠੀਆਂ ਪਈਆਂ, ਸਭ ਕੁਝ ਇੰਤਜ਼ਾਮ ਕਰਕੇ ਲਿਆਏ ਆ ਪੱਕੇ ਤੌਰ ਤੇ। ਕਹਿੰਦੇ ਕਿ ਮਹੀਨੇ ਤੱਕ ਦਾ ਰਾਸ਼ਨ ਤਾਂ ਹੈਗਾ ਸਾਡੇ ਕੋਲੇ ਔਰ ਜਿਹੜਾ ਲੰਗਰ ਤਿਆਰ ਕਰਕੇ ਲਿਆਏ ਸੀ ਉਹ ਨਹੀਂ ਛਕਿਆ ਜੇ, ਉਹ ਤੇ ਕਹਿੰਦੇ ਉਹੀ ਪੈਕ ਕਰਿਆ ਪਿਆ। ਰਾਹ ਦੇ ਵਿੱਚ ਹੀ ਬਹੁਤ ਸਾਰਾ ਲੋਕਾਂ ਨੇ ਪਿਆਰ ਦਿੱਤਾ। ਔਰ ਇਸ ਪਾਸੇ ਵੀ ਦੇਖੋ, ਇਧਰਲੇ ਬੰਨੇ ਵੀ। ਹਾਂਜੀ,
ਆਟੇ ਦੇ ਤੋੜੇ, ਚੌਲਾਂ ਦੇ ਤੋੜੇ, ਰਜਾਈਆਂ, ਬਿਸਤਰੇ, ਸਿਲੰਡਰ, ਵਿੱਚੇ ਤੇਲ ਵਾਲਾ can ਆ ਜੀ। ਕਿੱਟਾਂ ਭਰੀਆਂ ਹੋਈਆਂ ਸਾਰੀਆਂ, ਸਾਰਾ ਸਮਾਨ ਲੈ ਕੇ ਆਏ ਆ। ਘੱਟੋ ਘੱਟ 4-5 ਮਹੀਨੇ ਦਾ ਸਮਾਨ ਲੈ ਕੇ ਆਏ ਆ।
4-5 ਤਾਂ ਅੱਧੀ ਟਰਾਲੀ ਭਰੀ ਪਈ ਹੈ ਥੱਲੇ ਲਾ ਕੇ ਪੂਰਾ ਪਰਾਲੀ ਦੀਆਂ ਜਿਹੜੀਆਂ ਦੇਖ ਸਕਦੇ ਹੋ ਤੁਸੀਂ।
ਹਾਂਜੀ।
ਔਰ ਇਧਰਲੇ ਬੰਨੇ ਵੀ, ਇਸੇ ਪਾਸੇ ਸਾਰੇ ਬੰਨੇ ਇਸੇ ਤਰ੍ਹਾਂ ਦੇ ਇੰਤਜ਼ਾਮ ਨੇ। ਆ ਵੀ ਟਰਾਲੀ ਦੇਖੋ, ਉਹਦੇ ਵਿੱਚ ਕਹਿੰਦੇ ਖਾਣ ਪੀਣ ਦਾ ਸਾਰਾ ਸਮਾਨ ਆ, ਭੱਠੀਆਂ ਆ। ਡੀਜ਼ਲ ਨਾਲ ਲੈ ਕੇ ਜਾ ਰਹੇ ਹੋ ਐਤਕੀ ਫਿਰ?
ਹਾਂ, ਡੀਜ਼ਲ ਜਿਹੜੀ ਹਰਿਆਣਾ ਸਰਕਾਰ ਆ, ਜਿਵੇਂ ਕਾਲ ਆਈ ਸੀ ਕਿ ਵੀ ਉੱਥੋਂ
ਟਰਾਲੀ ਚ ਐ ਮੈਨੂੰ ਲੱਗਦਾ can ਭਰੇ ਹੋਏ ਆ ਤੁਸੀਂ ਹੈਂ?
ਹਾਂ, ਡੀਜ਼ਲ ਤੇ 50-50 ਲੀਟਰ ਦੇ ਆਪਣੇ
50 ਲੀਟਰ ਡੀਜ਼ਲ ਹਰੇਕ ਟਰਾਲੀ ਦੇ ਵਿੱਚ ਮਿਲ ਜੂ?
ਹਰੇਕ ਟਰਾਲੀ ਦੇ ਵਿੱਚ ਡੀਜ਼ਲ ਮਿਲੇਗਾ ਐਕਸਟਰਾ। ਟੈਂਕੀਆਂ ਟਰੈਕਟਰਾਂ ਦੀਆਂ ਫੁੱਲ ਨੇ। ਜੇ ਹਰਿਆਣੇ ਦੇ ਵਿੱਚ ਹਰਿਆਣੇ ਦੇ ਭਾਈਚਾਰ ਜਿਹੜੇ ਸਾਡੇ ਵੀਰ ਆ ਕਿਸਾਨ, ਉਹਨਾਂ ਨੂੰ ਟਰੈਕਟਰਾਂ 'ਚ ਡੀਜ਼ਲ ਪਾਉਣ ਲਈ ਨਾ ਮਿਲਿਆ ਤੇ ਆਪਣੇ ਕੋਲੋਂ ਡੀਜ਼ਲ ਉਹਨਾਂ ਦੇ ਟਰੈਕਟਰਾਂ 'ਚ ਪਾਵਾਂਗੇ, ਨਾਲ ਲੈ ਕੇ ਜਾਵਾਂਗੇ ਦਿੱਲੀ ਤੱਕ। ਇਸੇ ਤਰ੍ਹਾਂ ਹੀ ਇਹ ਆਪਣੀਆਂ ਗੱਡੀਆਂ ਆਈਆਂ ਬਾਬਿਆਂ ਦੀਆਂ ਨਾਲ।
ਤਾਂ ਇੱਕ ਵਾਰ ਆ ਦਿਖਾ ਵੀ ਦਈਏ ਜਰਾ। ਆ ਦੇਖੋ ਇੱਧਰ ਟਰੈਕਟਰ ਟਰਾਲੀਆਂ ਦੂਰ ਤੱਕ ਖੜੇ ਆ ਇਸ ਪਾਸੇ ਵੀ, ਔਰ ਹੋਰ ਵੀ ਲੰਬੀ ਲਾਈਨ ਲੱਗੀ ਹੋਈ ਟਰੈਕਟਰ ਟਰਾਲੀਆਂ ਦੀ ਆਉਂਦੀ ਹੋਈ ਨਜ਼ਰ ਵੀ ਆ ਰਹੀ ਹੈ। ਤਾਂ ਲਗਾਤਾਰ ਅਗਲੇ ਬੰਨੇ ਇਧਰੋਂ ਵੀ ਚੱਲ ਕੇ ਦਿਖਾਉਂਦੇ ਆ, ਕਿਉਂਕਿ ਬਹੁਤ ਸਾਰੇ ਟਰੈਕਟਰ ਸਾਹਮਣੇ ਪੁਲ ਦੇ ਉੱਪਰੋਂ, ਜੇ ਜਸ਼ਨ ਕੈਮਰਾ ਮੂਵ ਹੋ ਸਕੇ ਤਾਂ ਦਿਖਾ ਵੀ ਦਿਓ, ਕੋਸ਼ਿਸ਼ ਕਰਿਓ, ਕਿਉਂਕਿ ਪੁਲ ਦੇ ਉੱਪਰੋਂ ਵੀ ਲਗਾਤਾਰ ਟਰਾਲੀਆਂ ਨਿਕਲ ਰਹੀਆਂ ਨੇ। ਲਗਾਤਾਰ ਟਰਾਲੀਆਂ ਨਿਕਲ ਗਈਆਂ ਟਰਾਲੀਆਂ ਹੁਣ, ਔਰ ਇਸ ਪਾਸੇ ਹੋਰ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ। ਇੱਧਰ ਵੀ ਦੇਖੋਗੇ, ਔਰ ਸਾਹਮਣੇ ਪੁਲ ਦੇ ਉੱਪਰ ਇੱਕ ਹੋਰ ਟਰਾਲੀ ਆ ਰਹੀ ਹੈ। ਪੁਲ ਦੇ ਉੱਪਰ ਦੇਖੋ, ਆ ਸਾਹਮਣੇ ਪੁਲ ਦੇ ਉੱਪਰੋਂ ਵੀ ਬਹੁਤ ਸਾਰੀਆਂ ਟਰੈਕਟਰ ਟਰਾਲੀਆਂ ਇਸੇ ਤਰੀਕੇ ਨਾਲ ਜਾਂਦੇ ਹੋਏ ਨਜ਼ਰ ਵੀ ਆ ਰਹੇ। ਹੁਣ ਤੁਹਾਨੂੰ ਨਜ਼ਰ ਆਏਗਾ ਟਰੈਕਟਰ ਔਰ ਟਰਾਲੀਆਂ ਪਿੱਛੇ ਪਾਈਆਂ ਹੋਈਆਂ ਨੇ। ਤਾਂ ਦੇਖ ਵੀ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਇਹ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਦੂਰੋਂ ਜ਼ੂਮ ਕਰਕੇ ਅਸੀਂ ਇਹ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ। ਇਸੇ ਤਰੀਕੇ ਨਾਲ ਬਹੁਤ ਸਾਰੇ ਟਰੈਕਟਰ ਟਰਾਲੀਆਂ ਜਾਂਦੇ ਹੋਏ। ਆਹ ਦੇਖੋ, ਬਾਲਣ ਨਾਲ ਭਰਿਆ ਹੋਇਆ ਟਰਾਲੀ ਆ ਗਈ, ਇੱਕ ਟਰਾਲੀ ਆ ਗਈ ਹੈ ਬਾਲਣ ਨਾਲ ਭਰੀ ਹੋਈ। ਇਹ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ, ਟਰੈਕਟਰ ਟਰਾਲੀਆਂ ਦਾ ਹੜ੍ਹ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਦੇਖ ਸਕਦੇ ਹੋ ਤੁਸੀਂ, ਮਾਝੇ ਤੋਂ ਆਏ ਨੇ ਇਹ। ਤਾਂ ਬਾਲਣ ਨਾਲ ਭਰੀ ਹੋਈ ਟਰਾਲੀ ਆ ਗਈ ਹੈ ਪੂਰੀ ਦੀ ਪੂਰੀ ਇੱਕ। ਤਾਂ ਕਿਸਾਨ ਅੰਦੋਲਨ ਫਿਰ ਤੋਂ ਸ਼ੁਰੂ ਹੋ ਰਿਹਾ ਹੈ, ਉਤਸ਼ਾਹ ਉਸੇ ਤਰੀਕੇ ਦੇ ਨਾਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ।
ਇਹਨਾਂ ਨੇ ਦਿੱਲੀ ਜਾਣਾ ਹੈ ਕਿਸਾਨ ਅੰਦੋਲਨ ਦੇ ਵਿੱਚ ਹਿੱਸਾ ਲੈਣ ਲਈ। ਮਗਰ ਹੀ ਇੱਕ ਹੋਰ ਟਰੈਕਟਰ ਆ ਗਿਆ। ਇਸ ਟਰੈਕਟਰ ਦੇ ਮਗਰ ਵੀ ਦੇਖੋ ਤੁਸੀਂ, ਦੋ ਟਰਾਲੀਆਂ ਪਾਈਆਂ ਹੋਈਆਂ। ਅਰਜਨ ਟਰੈਕਟਰ ਆ, ਇਹਦੇ ਮਗਰ ਵੀ ਦੋ ਟਰਾਲੀਆਂ ਪਾਈਆਂ ਹੋਈਆਂ। ਇਹਨਾਂ ਨੇ ਵੀ ਜਾਣਾ ਹੈ ਦਿੱਲੀ ਵੱਲ ਨੂੰ। ਤਾਂ ਦਿੱਲੀ ਕੂਚ ਕਰ ਰਹੇ ਆ ਕਿਸਾਨ ਔਰ ਵੱਡੇ ਕਾਫਲੇ ਰਵਾਨਾ ਹੋਣ ਜਾ ਰਹੇ ਆ। ਤਾਂ ਇੰਤਜ਼ਾਮ ਕਿਸਾਨ ਕਹਿੰਦੇ ਅਸੀਂ ਵੀ ਕੀਤਾ ਹੋਇਆ। ਇਸ ਦੇ ਨਾਲ ਹੀ ਹੋਰ ਵੀ ਇੱਧਰਲੇ ਬੰਨੇ, ਪਰਲੇ ਬੰਨੇ ਵੀ, ਇੱਧਰਲੇ ਬੰਨੇ ਵੀ ਤੇ ਨਾਲ ਹੀ ਸ਼ੈੱਡ ਦੇ ਥੱਲੇ ਵੀ ਟਰੈਕਟਰ ਟਰਾਲੀਆਂ ਜਚਾ ਕੇ ਕਿਸਾਨਾਂ ਨੇ ਖੜੇ ਕਰ ਦਿੱਤੇ ਆ। ਜਿਵੇਂ ਹੀ ਸੁਨੇਹਾ ਲੱਗਿਆ, ਇੱਕ ਸੁਨੇਹਾ ਲੱਗਣਾ ਔਰ ਉਸ ਤੋਂ ਬਾਅਦ ਇਹਨਾਂ ਸੈਂਕੜੇ ਟਰੈਕਟਰ ਟਰਾਲੀਆਂ ਨੇ ਕਾਫਲੇ ਬਣਾ ਬਣਾ ਕੇ ਕੂਚ ਕਰਨਾ, ਦਿੱਲੀ ਵੱਲ ਨੂੰ ਜਾਣਾ। ਔਰ ਇੱਧਰ ਵੀ ਦੇਖੋਗੇ ਤੁਸੀਂ, ਇੱਧਰ ਵੀ ਟਰੈਕਟਰ ਟਰਾਲੀਆਂ ਪਿੱਛੇ ਖੜੀਆਂ, ਇਸ ਬੰਨੇ ਵੀ ਔਰ ਇੱਧਰਲੇ ਬੰਨੇ, ਪਿਛਲੇ ਬੰਨੇ ਵੀ। ਦਿਖਾਉਣੇ ਤੁਹਾਨੂੰ ਚੱਲ ਕੇ ਕਿ ਪੂਰਾ ਇੰਤਜ਼ਾਮ ਵੀ ਕਿਸਾਨ 3-3 ਮਹੀਨਿਆਂ ਦਾ, 2-2 ਮਹੀਨਿਆਂ ਦਾ ਰਾਸ਼ਨ ਲੈ ਕੇ ਆਏ ਆ ਔਰ ਆਪਣਾ ਦੋ ਦੋ ਟਰਾਲੀਆਂ ਬਾਲਣ ਦੀਆਂ ਭਰ ਕੇ ਲੈ ਆਏ ਨੇ ਕਿਸਾਨ ਹੁਣ ਤੋਂ ਹੀ। ਔਰ ਇਸ ਬੰਨੇ ਦੇਖੋਗੇ ਸਾਰਾ ਟਰੈਕਟਰ ਟਰਾਲੀਆਂ ਕਿ ਕਿਸ ਤਰੀਕੇ ਦੇ ਨਾਲ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਠੀਕ 2 ਸਾਲ ਪਹਿਲਾਂ ਜਿਹੜਾ ਮਾਹੌਲ ਸੀ, ਉਸੇ ਤਰੀਕੇ ਦੇ ਨਾਲ ਇੱਥੇ ਚਾਹ ਬਣਾਈ ਜਾ ਰਹੀ ਹੈ, ਚਾਹ ਪੈ ਰਹੀ ਹੈ, ਚਾਹ ਪੀ ਰਹੇ ਨੇ। ਔਰ ਉੱਥੇ ਹੀ ਜਦੋਂ ਮੀਟਿੰਗ ਦੇ ਵਿੱਚੋਂ ਕੀ ਸਿੱਟਾ ਨਿਕਲਦਾ, ਮੀਟਿੰਗ ਚੋਂ ਜੋ ਨਤੀਜਾ ਨਿਕਲਦਾ ਨਜ਼ਰ ਆਇਆ।